ਸਭ ਤੋਂ ਵੱਡੀ ਗੱਲ ਕੀ ਹੈ, ਇਹ ਤਾਂ ਆਪਣੇ ਬੱਚੇ ਨੂੰ ਸਾਰੇ ਇੱਕ ਦੂਜੇ ਤੋਂ ਖੁੰਦਕਾਂ ਖਾਂਦੇ ਆ।
ਹਾਂਜੀ, ਆ ਗਿਆ।
ਗੱਲ ਕੀ ਹੈ, ਆਪਣੇ ਦਾ ਕੋਈ ਨਹੀਂ ਸੋਚਦਾ, ਆਪਣੇ ਏਰੀਏ ਦਾ ਕੋਈ ਨਹੀਂ ਸੋਚਦਾ।
ਮੇਨ ਬੰਦੇ ਵਾਲੀ ਗੱਲ ਕਰਨ ਲੱਗੇ
ਇਹ ਵੀਰ ਕਿੱਥੋਂ ਆਇਆ ਜੀ, ਹਨਾ ਜੀ?
ਠੀਕ ਹੈ ਜੀ,
ਕੱਲੇ ਕੱਲੇ ਦੇ ਘਰ ਜਾ ਕੇ ਸੁਨੇਹਾ ਦਿੱਤਾ ਵੀ ਵੀਰੋ, ਸਾਰੇ ਨੇ ਆਪਣੀ ਆਪਣੀ ਜਗ੍ਹਾ ਤੇ ਇਕੱਠੇ ਹੋਣਾ, ਠੀਕ ਹੈ ਜੀ।
ਆਉਣਾ ਹਾਂ।
ਦੇਖੋ ਨਾ ਤਾਂ ਸਾਡੇ ਕਰਮਾਂ ਦੇ ਵਿੱਚ ਅੱਜ, ਨਹੀਂ ਤਾਂ ਤੁਹਾਡਾ ਵੀ ਦਰਸ਼ਨ ਹੈ ਨਹੀਂ। ਇਹ ਸਿਵ ਇਹ ਸਿਵ ਠੀਕ ਹੈ ਜੀ।
ਅਸੀਂ ਅਸੀਂ ਵੀ ਇੰਨੀਆਂ ਰੂਹਾਂ ਦੇ ਦਰਸ਼ਨ ਕੀਤੇ ਨੇ।
ਨਹੀਂ, ਮੈਂ ਨਹੀਂ, ਤੁਸੀਂ ਸਾਰੇ ਭਰਾ ਹੀ ਆਪਾਂ
ਆਪਾਂ ਕੁਛ ਹੈ, ਮਹਾਰਾਜ ਨੇ ਇੰਨਾ ਕੁ ਵੱਡਾ ਕ੍ਰੈਡਿਟ ਹੈ ਜੋ ਵੀ ਹੈ ਸਾਡੇ ਲਖਵਿੰਦਰ ਵੀਰ ਦਾ, ਮਹਾਰਾਜ ਨੇ
ਸਾਰਿਆਂ ਨੂੰ ਦਿੱਤਾ, ਮੇਰਾ ਨਾਂ ਨਹੀਂ ਨਾ ਉਹ ਜਾਣਦੇ ਭਾਜੀ।
ਸਹੀ।
ਗੁਰਵਿੰਦਰ ਵੀਰ ਤੇ ਲਖਵਿੰਦਰ ਵੀਰ, ਠੀਕ ਹੈ,
ਇਹ ਕਿੰਗ ਭਾਈ, ਇਹ ਕਿੰਗ ਭਾਈ, ਕਿੰਗ ਭਾਈ।
ਹਾਂ, ਬਿਲਕੁਲ ਜੀ, ਇਹ ਤਾਂ ਮੇਰਾ ਬਿਲਕੁਲ ਜੀ, ਬਿਲਕੁਲ।
ਸਭ ਤੋਂ ਵੱਡਾ ਖਿੱਚਿਆ ਇਹਨਾਂ ਨੇ, ਆਪਾਂ ਐਵੇਂ ਕਹੀਏ। ਨਹੀਂ ਤਾਂ
ਇਹ ਸਾਰਾ ਸਾਰਾ ਕੁਝ ਭਾਜੀ ਆਪਾਂ ਤਾਂ ਫੋਨ ਤੇ ਹੀ ਰਹੀਦਾ।
ਸਾਰਾ ਕ੍ਰੈਡਿਟ ਤੁਹਾਡੇ ਸਾਰੇ ਵੀਰਾਂ ਦਾ।
ਜਿੰਨੀ ਗੇਮ ਬਣਾਈ ਨਾ, ਇਹ ਖੜੇ ਨੇ ਭਾਜੀ।
ਚਲੋ ਰਲ ਮਿਲ ਕੇ ਤੁਹਾਡੇ।
ਮਨਦੀਪ ਭਾਜੀ ਨਾਲ ਫਿਰ ਸਾਡੀ ਮੁਲਾਕਾਤ ਹੋ ਗਈ, ਮੈਂ ਮਨਦੀਪ ਭਾਜੀ ਨੂੰ ਵੀ ਨਹੀਂ ਮਿਲਿਆ ਨਾ।
ਹੋਇਆ ਹੋਇਆ ਰਲ ਮਿਲ ਕੇ ਹੈ, ਪਰ ਲੇਕਿਨ ਉਹਦਾ ਦੇਖੋ ਜੀ ਵੀਰ ਦਾ ਹੌਸਲਾ ਕਿੱਡੀ ਵੱਡੀ ਸੋਚ ਲੈ ਕੇ ਤੁਰੇ ਨੇ।
ਨਹੀਂ ਨਹੀਂ, ਵੇਖੋ ਜੀ, ਇਹ ਤੇ ਹਾਂਜੀ ਸਹੀ ਹੈ।
ਨਹੀਂ ਬੰਦਾ ਨਾ ਸੌ ਦੋ ਸੌ ਰੁਪਏ ਦੇਣ ਨੂੰ ਵੀ ਕਤਰਾਉਂਦਾ ਯਾਰ, ਬਹੁਤ ਐਡਾ ਵੱਡਾ ਉਪਰਾਲਾ ਜ਼ਿੰਦਗੀ ਦੇ ਵਿੱਚ ਆਪਾਂ ਕਦੇ ਨਹੀਂ ਸੋਚਿਆ
ਵੀਰ ਜੀ, ਜਦੋਂ ਅ- ਅਸਲ 'ਚ ਕੀ ਉਹੀ
ਪਰ ਵੀਰੇ, ਸਾਰੇ ਦਸਤਾਰ ਕੋਚਾਂ ਨੇ ਆਪ ਰਲ ਕੇ ਪ੍ਰੋਗਰਾਮ ਕੀਤਾ ਹੈ, ਤਾਂ ਹੋਣਾ
ਗੁਰਵਿੰਦਰ ਜੀ।
ਉਹ ਤੁਹਾਡਾ ਸਾਰਿਆਂ ਦਾ ਭਾਜੀ।
ਹੀ ਸੀ ਚੰਗਾ।
ਇਹ ਇਹਦੇ ਇਹਦੇ ਵਿੱਚ ਤੁਹਾਡਾ ਸਾਰਿਆਂ ਦਾ ਸਭ ਤੋਂ ਵੱਡਾ ਸਹਿਯੋਗ ਹੈ ਵੀ ਜਿਹੜਾ ਤੁਸੀਂ ਇੱਕ ਦੂਜੇ ਨੂੰ ਖਿੱਚ ਕੇ ਲੈ ਕੇ ਆਏ, ਤੁਹਾਡਾ ਪਿਆਰ ਖਿੱਚ ਕੇ ਲੈ ਕੇ ਆਏ ਨੇ, ਨਹੀਂ ਤਾਂ ਦੁਨੀਆਦਾਰੀ ਦਾ ਮਾਹੌਲ ਬਹੁਤ।
ਇਹ ਤੇ ਇਹ ਤੇ ਕੋਈ ਮੈਂ ਦੀ ਗੱਲ ਕਰਨ ਡਿਆ।